ਗ੍ਰੀਨ ਐਨਰਜੀ ਨੂੰ ਪਿਆਰ ਕਰਨ ਵਾਲੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਵੀਰੋ, ਆਪਾਂ ਜਿਵੇਂ ਸਾਰੇ, ਮੈਂ ਤੁਹਾਨੂੰ ਅੱਗੇ ਵੀਡੀਓਜ਼ ਪਾਉਂਦਾ ਰਹਿੰਦਾ ਵੀ ਸੋਲਰ ਦੀ ਵਰਤੋਂ ਵਧਾਓ ਔਰ ਇਹ ਕਿੰਨੇ ਤਰ੍ਹਾਂ ਨਾਲ ਕੰਮ ਆ ਸਕਦਾ ਹੈ। ਇਹ ਜੋ ਮੈਂ ਤੁਹਾਨੂੰ ਦਿਖਾ ਰਿਹਾ, ਇੱਕ ਸ਼ੈੱਡ ਬਣਿਆ ਹੋਇਆ ਹੈ। ਇਹਦੇ ਤੇ ਚਾਰ ਪੈਨਲ ਜਿਹੜੇ ਹੈ ਉਹ ਵਰਟੀਕਲ ਲਗਾਏ ਹੋਏ ਹੈ। ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਵੀ ਇਹਦੇ ਵਾਕਵੇ ਵੀ ਹੈ ਔਰ ਦੋ ਦੋ ਲਾਈਨ ਪੈਨਲਸ ਦੀਆਂ ਲਾਈਨਸ ਚੱਲ ਰਹੀਆਂ ਅੱਗੇ ਔਰ ਇੱਕ ਹੀ ਪਿੱਲਰ ਹੈ ਔਰ ਇਸ ਤੋਂ ਸਪੋਰਟ ਦੇ ਕੇ ਦੂਰ ਤੱਕ ਆ ਦੇਖੋ ਤਾਂ ਇਹ ਅਸੀਂ ਜਿਹੜਾ ਇਹ ਸਟਰਕਚਰ ਲੱਗਿਆ ਹੋਇਆ। ਇਹਦੇ ਥੱਲੇ ਕਾਰ ਪਾਰਕਿੰਗ ਮੈਂ ਦਿਖਾਉਣਾ ਤੁਹਾਨੂੰ ਅੱਗੇ ਜਾ ਕੇ। ਉਹ ਦੇਖੋ ਤੁਸੀਂ ਦੂਰ, ਇਹਦੇ ਥੱਲੇ ਕਾਰਾਂ ਦੀ ਪਾਰਕਿੰਗ ਹੁੰਦੀ ਹੈ ਔਰ ਦੋਨੋਂ ਤਰਫ ਲਗਾਇਆ ਗਿਆ ਇਹ ਪਾਰਕਿੰਗ ਦੇ ਵਿਚਾਲੇ ਦੇ, ਮਤਲਬ ਕਾਰਾਂ ਜਿਹੜੀਆਂ ਦੇ ਆਉਣ ਜਾਣ ਨੂੰ ਰਸਤਾ ਹੈ, ਤਾਂ ਉਹਨਾਂ ਨੂੰ ਮੋੜ ਕੇ ਇਹਦੇ ਥੱਲੇ ਕਾਰਾਂ ਪਾਰਕ ਕੀਤੀਆਂ ਜਾਂਦੀਆਂ। ਤੋ ਜ਼ਮੀਨ ਬਹੁਤ ਕੀਮਤੀ ਹੈ, ਪੰਜਾਬ ਦੇ ਵਿੱਚ ਜਗ੍ਹਾ ਕੀਮਤੀ ਹੈ, ਜਗ੍ਹਾ ਦੀ ਪ੍ਰੋਬਲਮ ਹੈ। ਤਾਂ ਇੱਥੇ ਤੁਸੀਂ ਵੇਖ ਰਹੇ ਹੋ ਵੀ ਇਹ ਜਗ੍ਹਾ ਦੀ ਬਹੁਤ ਸੋਹਣੀ ਸੁਚੱਜੀ ਵਰਤੋਂ ਕੀਤੀ ਗਈ ਹੈ ਔਰ ਸੋਲਰ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।